ਸੋ ਅਗਲੀ ਖਬਰ ਦੇ ਵੱਲ ਵਧੀਏ ਤੇ ਗੱਲ ਕਰੀਏ ਇਸ ਟਾਈਮ ਪੰਥਕ ਖਬਰ ਦੀ, ਪੰਥ ਦੇ ਨਾਲ ਜੁੜੀ ਖਬਰ ਦੀ ਜਾਂ ਉਸ ਖਬਰ ਦੀ ਜਿਹਨੇ ਬਹੁਤ ਸਾਰੀ ਚਰਚਾ ਬਟੋਰੀ ਹੈ ਤੇ ਉਸ ਮਾਮਲੇ ਦੇ ਵਿੱਚ ਕਈ ਸਵਾਲ ਤੇ ਕਈ ਚੀਜ਼ਾਂ ਜਿਹੜੀਆਂ ਨੇ ਉਹ ਆਪਣੇ ਆਪ ਲੋਕਾਂ ਦੇ ਸਾਹਮਣੇ ਆ ਕੇ ਖੜੀਆਂ ਹੋ ਗਈਆਂ। ਹਰਨਾਮ ਸਿੰਘ ਧੂੰਮਾ ਜਿਸ ਜਥੇਬੰਦੀ ਦੇ ਉਹ ਮੁਖੀ ਨੇ, ਉਹ ਇੱਕ ਇਤਿਹਾਸਕ ਜਥੇਬੰਦੀ ਹੈ ਤੇ ਸਿੱਖ ਪੰਥ ਦੀ ਇੱਕ ਜਿਹੜੀਆਂ ਅਹਿਮ ਤੇ ਵਡਮੁੱਲੀਆਂ ਤੇ ਖਾਸ ਤੌਰ ਤੇ ਜਿਹੜੀਆਂ ਬਹੁਤ ਖਾਸ ਜਥੇਬੰਦੀਆਂ ਨੇ ਟਕਸਾਲ, ਉਹਦੇ ਉਹ ਮੁਖੀ ਨੇ ਇਸ ਟਾਈਮ। ਪਰ ਉਹਨਾਂ ਨੇ ਭਾਜਪਾ ਨੂੰ ਸਮਰਥਨ ਦਿੱਤਾ ਔਰ ਉਹ ਵੀ ਪ੍ਰੈਸ ਕਾਨਫਰੰਸ ਕਰਕੇ ਮਹਾਰਾਸ਼ਟਰ ਦੇ ਵਿੱਚ। ਉਸ ਮਾਮਲੇ ਦੇ ਵਿੱਚ ਕਹਿੰਦੇ ਹਰਨਾਮ ਸਿੰਘ ਧੂੰਮਾ ਨੇ ਭਾਜਪਾ ਨੂੰ ਸਮਰਥਨ ਦੇ ਕੇ ਧੂੰਮਾਂ ਹੀ ਪਵਾਤੀਆਂ ਚਾਰੇ ਪਾਸੇ।
ਬਿਲਕੁਲ ਜੀ, ਕੱਲ ਦਾ ਪਰਸੋਂ ਜਿਵੇਂ ਨਾ ਉਹ ਯੂਥ ਅਕਾਲੀ ਦਲ ਵਾਲੇ ਕਹਿ ਰਹੇ ਸੀ ਸੁਖਬੀਰ badal ਟ੍ਰੈਂਡਿੰਗ 'ਚ ਹੈ, ਸੋ ਉਹ ਟ੍ਰੈਂਡਿੰਗ ਟਰੂੰਡਿੰਗ ਪਿੱਛੇ ਰਹਿ ਗਈ, ਧੂੰਮਾ ਹੀ ਟ੍ਰੈਂਡਿੰਗ 'ਚ ਹੈ ਹੁਣ, ਹੈ ਨਾ, ਧੂੰਮਾ ਧੂੰਮਾ ਹੋਈ ਪਈ।
ਹਾਂਜੀ ਹਾਂਜੀ। ਹੂੰ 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 ਹੂੰ
ਹਰਨਾਮ ਸਿੰਘ ਧੂੰਮਾ ਦਮਦਮੀ ਟਕਸਾਲ ਦੇ ਮੁਖੀ ਨੇ।
ਜੀ ਜੀ।
ਉਹ ਟਕਸਾਲ ਜਿਹੜੀ ਟਕਸਾਲੀ ਸਿੱਖ ਪੈਦਾ ਕਰਦੀ ਹੈ, ਟਕਸਾਲੀ ਰਾਗੀ ਸਿੰਘ, ਪਾਠੀ ਸਿੰਘ, ਹੈ ਨਾ, ਬੰਦੇ ਨੂੰ ਸਿੱਖ ਬਣਾਉਣ ਦਾ ਰੋਲ ਨਿਭਾਉਂਦੀ ਹੈ, ਹੈ ਨਾ।
ਹੂੰ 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 ਹੂੰ
ਉਹ ਸੰਸਥਾ ਦਾ ਮੁਖੀ ਇੱਕ ਉਸ ਪਾਰਟੀ ਦੀ ਝੋਲੀ ਪੈ ਰਿਹਾ ਜਿਹੜੀ ਧਿਰ ਮੰਨਦੀ ਹੈ ਕਿ ਇਹ ਘੱਟ ਗਿਣਤੀਆਂ ਨੂੰ ਕੁਚਲਦੀ ਆ ਰਹੀ ਹੈ।
ਹੂੰ ਹੂੰ
ਜਿਸ ਜਮਾਤ ਚੋਂ, ਜਿਸ ਕੌਮ ਚੋਂ, ਜਿਸ ਪੰਥ ਚੋਂ ਟਕਸਾਲ ਆਉਂਦੀ ਹੈ, ਉਸ ਟਕਸਾਲ ਦਾ ਮੁਖੀ ਜੇਕਰ ਉਸ ਪਾਰਟੀ ਦੀ ਝੋਲੀ ਪੈ ਰਿਹਾ ਜਿਹੜੀ ਪਾਰਟੀ ਵਾਲੇ ਉਹੀ ਕੌਮ, ਉਹੀ ਪੰਥ ਦੇ ਨੁਮਾਇੰਦੇ, ਉਹੀ ਧਿਰਾਂ ਇਹ ਮਹਿਸੂਸ ਕਰਨ ਕਿ ਇਹ ਤਾਂ ਘੱਟ ਗਿਣਤੀਆਂ ਦੇ ਖਿਲਾਫ ਹੈ।
ਹੂੰ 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 ਜੀ ਬਿਲਕੁਲ ਸਹੀ ਹੈ, ਬਿਲਕੁਲ ਸਹੀ ਹੈ।
ਤੇ ਇਸ ਪਹਿਲੂ ਤੋਂ ਸਮਝਣ ਦੀ ਲੋੜ ਹੈ।
ਹੂੰ
ਇਹਦਾ ਮਤਲਬ ਇਹ ਕੀ ਹੈ, ਇਹ ਸਾਰਾ ਕੁਝ ਕੀ ਹੁਣ ਭਾਜਪਾ ਨੇ ਝੱਗਾ ਚੱਕਤਾ?
ਹਾਂਜੀ। ਹੂੰ
ਜਿਹੜੇ ਲੁਕਵੇਂ ਏਜੰਡਿਆਂ ਤਹਿਤ ਸਾਡੀਆਂ ਸੰਸਥਾਵਾਂ 'ਚ, ਸ਼੍ਰੋਮਣੀ ਕਮੇਟੀ 'ਚ, ਹੈ ਨਾ, ਤੇ ਜਾਂ ਜਥੇਦਾਰਾਂ ਤੱਕ ਤੇ ਉਂਗਲ ਧਰੀ ਜਾ ਰਹੀ ਸੀ, ਜਾਂ ਟਕਸਾਲ 'ਚ ਜਾਂ ਹੋਰਨਾਂ ਸਿਸਟਮ 'ਚ ਇਹ ਕਿ ਬੈਕ ਪਰਦੇ ਤੋਂ ਕੰਮ ਕਰ ਰਹੇ ਨੇ ਜੀ, ਫੋਰਸ ਨਾਲ ਕੰਮ ਕਰ ਰਹੇ ਨੇ ਜੀ, ਬਾਇਆ ਅਕਾਲੀ ਦਲ ਕੰਮ ਕਰਤਾ ਜੀ, ਉਹ ਹੁਣ ਖੁੱਲ ਕੇ ਆ ਗਏ ਕਿ ਲਓ ਅਸੀਂ ਤਾਂ ਹੁਣ ਸ਼ਰੇਆਮ ਆ, ਕਰ ਲਓ ਜੋ ਕਰਨਾ।
ਹੂੰ ਹੂੰ
ਹੁਣ ਜਿੱਦਾਂ ਹੀ ਹਰਨਾਮ ਸਿੰਘ ਧੂੰਮਾ ਨੇ ਮਹਾਰਾਸ਼ਟਰ ਜਾ ਕੇ, ਮੁੰਬਈ ਜਾ ਕੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਕਿ ਜੀ ਆਹ ਚੋਣਾਂ ਅੱਜ ਵੋਟਾਂ ਪੈ ਰਹੀਆਂ ਉੱਥੇ, ਵੋਟ ਪ੍ਰਕਿਰਿਆ ਸ਼ੁਰੂ ਹੋ ਗਈ, ਹੈ ਨਾ।
ਹੂੰ ਜੀ ਜੀ। ਹੂੰ ਹੂੰ
ਸੋ ਉੱਥੇ ਜਾ ਕੇ ਕਿਹਾ ਕਿ ਅਸੀਂ ਇਸ ਪਹਿਲੂ ਨੇ ਖੂਬ ਤੋਂ ਚਰਚਾ ਕੀਤੀ ਕਿ ਹਰਨਾਮ ਸਿੰਘ ਧੂੰਮਾ ਜਿੱਦਣ ਪ੍ਰਧਾਨ ਬਣੇ ਸੀ,
ਜੀ।
ਹਰਨਾਮ ਸਿੰਘ ਖਾਲਸਾ ਨਾਂ ਨਾਲ ਜਾਣੇ ਜਾਂਦੇ ਆ ਤੇ ਪਰ ਪਹਿਚਾਣ ਇਹਨਾਂ ਦੀ ਆਪਣੇ ਸਮਾਜ ਦੇ ਵਿੱਚ ਧੂੰਮਾ ਦੇ ਨਾਂ ਨਾਲ ਹੈ। ਇਹਨਾਂ ਨੂੰ ਅਮਰੀਕਾ ਤੋਂ ਹੀ ਚੱਕ ਕੇ ਲਿਆਏ ਸੀ ਜੀ,
ਹੂੰ
ਉੱਥੋਂ ਲਿਆ ਕੇ ਸਿੱਧਾ ਪ੍ਰਧਾਨ ਬਣਾਇਆ ਸੀ ਦਮਦਮੀ ਟਕਸਾਲ ਦਾ।
ਜੀ।
ਅੱਜ ਕੁਝ ਦਿਨਾਂ ਉਸ ਪੱਖ ਤੋਂ ਉਸ ਦਿਨ ਨੂੰ ਯਾਦ ਕਰਦਿਆਂ ਗੱਲ ਕਰਨੀ ਹੈ ਕਿ ਤਾਂ ਉਸੇ ਦਿਨ ਉਹਨਾਂ ਦਾ ਬੰਦਾ ਸੀ ਤਾਂ ਹੀ ਬਣਿਆ ਸੀ।
ਹੂੰ
ਜੇਕਰ ਦੂਸਰੇ ਪੱਖ ਤੋਂ ਦੇਖਣਾ ਹੋਵੇ, ਸ਼੍ਰੋਮਣੀ ਅਕਾਲੀ ਦਲ ਦੇ ਬਹੁਤ ਨੇੜੇ ਸੀ ਹਰਨਾਮ ਸਿੰਘ ਧੂੰਮਾ।
ਹੂੰ ਹੂੰ ਹੂੰ
ਸੁਖਬੀਰ badal, ਪ੍ਰਕਾਸ਼ ਸਿੰਘ badal ਦਾ ਖਾਸਮ ਖਾਸ ਸੀ, ਫਿਰ ਉਹ ਸੰਤ ਸਮਾਜ ਬਣਾ ਕੇ ਸਾਰੀ ਪ੍ਰਕਿਰਿਆ ਉਹ ਸਭ ਨੂੰ ਪਤਾ ਹੈ। ਤੇ ਇਸ ਲਈ ਅੱਜ ਇਹ ਵੀ ਪਹਿਲੂ ਹੈ ਕਿ ਸੁਖਬੀਰ badal ਉਸ ਸਥਿਤੀ 'ਚ ਨਹੀਂ ਹੈਗੇ ਕਿ ਬੀਜੇਪੀ ਦਾ ਸਾਥ ਦੇ ਸਕਣ। ਕੀ ਉਹ ਬਾਇਆ ਧੂੰਮਾ ਸਮਰਥਨ ਦਵਾ ਰਹੇ ਨੇ ਜਾਂ ਧੂੰਮਾ ਬਾਈਪਾਸ ਕਰ ਗਏ ਹੁਣ ਅਕਾਲੀ ਦਲ ਨੂੰ ਸੁਖਬੀਰ badal ਹੋਰਾਂ ਨੂੰ?
ਹੂੰ
ਇਹ ਵੀ ਪਹਿਲੂ ਹੈਗਾ। ਫਿਰ ਇਹ ਤੋਂ ਅਗਲਾ ਪਹਿਲੂ ਇੱਕ ਹੋਰ ਹੈ, ਉਸ ਨੁਕਤੇ ਨੂੰ ਵੀ ਫੜਨ ਦੀ ਲੋੜ ਹੈ। ਅੱਜ ਜੋ ਕੁਝ ਕੈਨੇਡਾ 'ਚ ਹੋ ਰਿਹਾ
ਜੀ
ਭਾਈਚਾਰੇ ਦੇ ਹਵਾਲੇ ਨਾਲ, ਜਾਂ ਜੋ ਕੁਝ ਅਮਰੀਕਾ 'ਚ ਕੁਝ ਘਟਨਾਵਾਂ ਦੇ ਹਵਾਲੇ ਨਾਲ ਗੱਲ ਤੁਰਦੀ ਹੈ, ਜਾਂ ਭਾਰਤ ਦੇ ਵੱਖ-ਵੱਖ ਸੂਬਿਆਂ 'ਚ ਜੋ ਘਟਨਾਕ੍ਰਮ ਵਾਪਰਦੇ ਨੇ ਸਿੱਖਾਂ ਨੂੰ ਕੇਂਦਰ 'ਚ ਰੱਖ ਕੇ, ਉਸ ਮਸਲੇ ਤੇ ਕੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਸ਼੍ਰੋਮਣੀ ਅਕਾਲੀ ਦਲ ਉਹਨਾਂ ਦੀ ਬਾਂਹ ਫੜਨ ਵਾਲੀ ਸਥਿਤੀ 'ਚ ਹੈਗਾ?
ਹੂੰ ਹੂੰ ਹੂੰ
ਕਹਿੰਦੇ ਕਿ ਕੁਝ ਪੰਥਕ ਨੁਮਾਇੰਦਿਆਂ ਦੀ ਇਹ ਰਾਏ ਹੈ, ਉਹ ਕਹਿੰਦੇ ਕਿ ਕਿਸੇ ਸਮੇਂ ਪਹਿਲੂ ਹੁੰਦਾ ਸੀਗਾ ਕਿ ਕਿਤੇ ਵੀ ਸਿੱਖ ਨਾਲ ਕੋਈ ਘਟਨਾ ਵਾਪਰਦੀ ਹੈ ਤਾਂ ਉਹਦੀ ਆਵਾਜ਼ ਬਣਦਾ ਸੀ ਅਕਾਲੀ ਦਲ, ਉਹਦੀ ਧਿਰ ਬਣਦਾ ਸੀ ਸ਼੍ਰੋਮਣੀ ਕਮੇਟੀ।
ਹੂੰ ਹੂੰ ਹੂੰ
ਪਰ ਹੁਣ ਇੱਥੇ ਤੱਕ ਨਾ ਪਹੁੰਚ ਹੋ ਪਾਉਂਦੀ ਹੈ, ਜੇ ਪਹੁੰਚ ਹੋ ਜਾਵੇ ਤਾਂ ਇਹ ਬੋਲਦੇ ਹੀ ਨਹੀਂ ਗੇ, ਕਿਉਂਕਿ ਇਹਨਾਂ ਦੇ ਨਿੱਜ ਮੁਹਾਜ ਇੰਨੇ ਜੁੜ ਗਏ ਸੱਤਾ ਨਾਲ, ਤਖਤਾਂ ਨਾਲ ਕਿ ਜੀ ਦਿੱਲੀ ਦੇ, ਹੈ ਨਾ, ਤੇ ਇਸ ਲਈ ਕਹਿੰਦੇ ਕਿ ਇਹ ਕੁਛ ਮੂੰਹ ਨਹੀਂ ਖੋਲਦੇ।
ਹੂੰ ਜੀ ਜੀ ਹੂੰ
ਅਜਿਹੇ ਚ ਕਹਿੰਦੇ ਫਿਰ ਜਿਹੜਾ ਸਿੱਖ ਜਿੱਥੇ ਬੈਠਾ ਹੈ, ਸਿੱਖ ਪੰਥ ਦਾ ਨੁਮਾਇੰਦਾ, ਭਾਈਚਾਰੇ ਦਾ, ਕੌਮ ਦਾ ਵਿਅਕਤੀ ਵੱਖ-ਵੱਖ ਸੂਬਿਆਂ 'ਚ, ਮੁਲਕਾਂ 'ਚ ਜਿੱਥੇ ਬੈਠਾ ਫਿਰ ਉੱਥੇ ਆਪਣੀ ਢਾਰ ਭਾਲਦਾ,
ਹੂੰ ਹੂੰ
ਆਪਣੇ ਸਹਾਰੇ ਭਾਲਦਾ। ਕੀ ਇਸ ਸਹਾਰਿਆਂ 'ਚੋਂ ਮਹਾਰਾਸ਼ਟਰ 'ਚ ਬੈਠੇ ਸਿੱਖਾਂ ਨੂੰ ਲੱਗਿਆ ਕਿ ਅਸੀਂ ਹੁਣ ਬੀਜੇਪੀ ਨਾਲ ਜਾ ਕੇ ਠੀਕ ਹੈ?
ਹੂੰ ਹੂੰ ਹੂੰ
ਕਿਉਂਕਿ ਟਕਸਾਲ ਦੀ ਇੱਕ ਬ੍ਰਾਂਚ ਮੁੰਬਈ ਦੇ ਵਿੱਚ ਬਹੁਤ ਵੱਡੀ ਹੈਗੀ ਹੈ,
ਹੂੰ
ਔਰ ਉੱਥੇ ਮਤਲਬ ਗੈਰ ਨਾਨ ਸਿੱਖ ਵੀ ਨੇ ਜਿਹੜੇ, ਗੈਰ ਸਿੱਖ ਵੀ ਨੇ ਜਿਹੜੇ, ਵੱਡੀਆਂ ਧਿਰਾਂ ਨੇ, ਉਹ ਵੀ ਟਕਸਾਲ ਦੀ ਨਾਲ ਖੜੀਆਂ ਨਜ਼ਰ ਆਉਂਦੀਆਂ ਰਹੀਆਂ ਨੇ।
ਹੂੰ ਹੂੰ ਹੂੰ
ਸੋ ਇਸ ਲਈ ਕੀ ਇਹ ਉੱਥੋਂ ਆਇਆ ਇਹ ਹਵਾਲਾ? ਹੋਰੀ ਹੈ, ਇਹ ਨਿੱਜ ਬਿਆਨ ਹੈ, ਇਹ ਕੋਈ ਲੀਡਰ ਨਹੀਂ ਹੈ।
ਜੀ ਜੀ
ਕੋਈ ਇੱਕ ਲੀਡਰ, ਇੱਕ ਵਿਅਕਤੀ ਕੋਈ ਬਿਆਨ ਦੇ ਦੇਵੇ ਫਿਰ ਤਾਂ ਤੁਸੀਂ ਕਹੋ ਕਿ ਭਾਈ ਇਹ ਬੰਦੇ ਦਾ ਨਿੱਜੀ ਬਿਆਨ ਹੈ। ਇਹ ਰਾਜਨੀਤਿਕ ਵਿੰਗ ਨਹੀਂ ਹੈ।
ਹੂੰ ਹੂੰ ਹੂੰ
ਦਮਦਮੀ ਟਕਸਾਲ ਹੋ ਤੇ ਦਮਦਮੀ ਟਕਸਾਲ ਧਾਰਮਿਕ ਸੰਸਥਾ ਹੋਣ ਦੇ ਨਾਤੇ, ਪੰਥ ਦੀ ਨੁਮਾਇੰਦੀ ਸੰਸਥਾ ਹੋਣ ਦੇ ਨਾਤੇ ਇਹ ਇਕੱਲੇ ਪ੍ਰਧਾਨ ਦਾ ਬਿਆਨ ਜਾਂ ਫੈਸਲਾ ਨਹੀਂ ਮੰਨਿਆ ਜਾਊਗਾ, ਟਕਸਾਲ ਦਾ ਫੈਸਲਾ ਹੀ ਮੰਨਿਆ ਜਾਊਗਾ।
ਬਿਲਕੁਲ। ਹੂੰ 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 ਹਾਂਜੀ ਬਿਲਕੁਲ ਬਿਲਕੁਲ, ਕਿਉਂ ਨਹੀਂ।
ਤੇ ਉਸ ਸਥਿਤੀ ਦੇ ਵਿੱਚ ਕੀ ਇਹ ਸਹੀ ਪੱਖ ਹੈਗਾ ਇਸ ਸਮੇਂ ਉਹਨਾਂ ਨਾਲ ਜਾਣਾ?
ਹੂੰ
ਕੀ ਇਹ ਮਜਬੂਰੀ ਹੈ? ਕੀ ਇਹ ਉੱਥੇ ਦਬਕਾ ਕੇ ਹੈ, ਜਾਂ ਉਹਨਾਂ ਦੇ ਹੀ ਸੀ ਹੁਣ ਨੰਗੇ ਚਿੱਟੇ ਹੋ ਗਏ? ਅੱਜ ਇੰਨੇ ਸਵਾਲ ਖੜੇ ਹੋ ਗਏ ਨੇ। ਪਰ ਇਸ ਮਸਲੇ ਤੇ ਹੁਣ ਅਕਾਲੀ ਦਲ, ਬਾਕੀ ਧਿਰਾਂ ਬੋਲਣ ਤਾਂ ਬੋਲਣ, ਅਕਾਲੀ ਦਲ ਕਿਹੜੇ ਮੂੰਹ ਨਾਲ ਬੋਲਦਾ ਜਿਹਨੇ ਲੰਮੇ ਸਮੇਂ ਆਪ, ਮਤਲਬ ਜਥੇਦਾਰਾਂ ਦੇ ਵੀ ਸਵਾਲ ਤੁਸੀਂ ਖੜੇ ਕਰੋ, ਅੱਜ ਧੂਮੇ ਦੇ ਵੀ ਸਵਾਲ ਖੜੇ ਕਰੋ, ਕੱਲ੍ਹ ਨੂੰ ਕੋਈ ਹੋਰ ਜਾਊ ਉਹਦੇ ਪਰ ਵੀ ਕਰੋ।
ਹੂੰ
ਭਰਾਵੋ, ਜਦ ਤੁਸੀਂ ਨਾਲ ਸੀ ਤਦ ਨਹੀਂ ਸੀ ਖਤਰਾ?
ਜੀ ਸਹੀ ਹੈ।
ਅਗਲਾ ਸਵਾਲ ਕਰੂਗਾ ਕਿ ਭਾਈ ਤੁਸੀਂ ਤਾਂ ਮੇਰੇ ਨਾਲੋਂ ਪਹਿਲਾਂ ਉਂਗਲ ਫੜ ਕੇ ਤੁਰੇ ਰਹੇ ਹੋ। ਸੋ ਇਹ ਸਾਰੀ ਸਥਿਤੀ ਦੇ ਲਈ ਅਕਾਲੀ ਦਲ ਨੂੰ ਹੀ ਕਟਹਿਰੇ 'ਚ ਖੜਾ ਕਰਨਾ ਪਊਗਾ। ਅੱਜ ਜਿਹੜੇ ਆਹ ਦਿਨ ਦੇਖਣੇ ਪੈ ਰਹੇ ਨੇ, ਜੇ ਅਕਾਲੀ ਦਲ ਪਹਿਲਾਂ ਤੋਂ ਸਟੈਂਡ ਤੇ ਰਹਿੰਦਾ, ਸਪਸ਼ਟ ਸਟੈਂਡ ਤੇ ਰਹਿੰਦਾ, ਤਾਂ ਨਾ ਬੀਜੇਪੀ ਪੰਜਾਬ 'ਚ ਵੜਦੀ ਤੇ ਨਾ ਬੀਜੇਪੀ ਇਸ ਤਰ੍ਹਾਂ ਦੇ ਹੱਥਕੰਡੇ ਅਪਣਾਉਂਦੀ ਕਿ ਹਰਨਾਮ ਸਿੰਘ ਧੂੰਮਾ ਵਰਗੇ ਤੋਂ ਲਿਖਤੀ ਉਹਦੇ ਨਾਂ ਹੇਠ ਦਸਤਾਂ ਦੇ ਪ੍ਰੈਸ ਨੋਟ ਵੀ ਜਾਰੀ ਕਰਾ ਲਿਆ, ਪ੍ਰੈਸ ਕਾਨਫਰੰਸ ਵੀ ਕਰਾ ਲਈ ਤੇ ਧੂੰਮਾ ਦੀਆਂ ਧੂੰਮਾਂ ਨੇ। ਹੁਣ ਉੱਥੇ ਕਿੰਨੀਆਂ ਵੋਟਾਂ ਭੁਗਤਦੀਆਂ ਨੇ ਇਹਨਾਂ ਨੂੰ ਸਿੱਖ ਭਾਈਚਾਰੇ ਦੀਆਂ, ਕਿੰਨੀਆਂ ਨਹੀਂ ਭੁਗਤਦੀਆਂ, ਪਰ ਇੱਕ ਪੱਕਾ ਠੱਪਾ ਜ਼ਰੂਰ ਲਵਾ ਲਿਆ ਟਕਸਾਲ ਨੇ ਕਿ ਲਓ ਜੀ, ਉਹ ਟਕਸਾਲ ਜਿਹੜੀ ਇਤਿਹਾਸ ਸਿਰਜਦੀ ਆਉਂਦੀ ਆ, ਜਿਹੜੀ ਕਹਿੰਦੀ ਅਸੀਂ ਤਾਂ ਇੰਦਰਾ ਨਾਲ ਵੀ ਆਡਾ ਲੈ ਲਿਆ ਸੀ, ਹੈਨਾ।
ਹਾਂਜੀ ਹਾਂਜੀ ਬਿਲਕੁਲ। ਹੂੰ
ਸੋ ਜੇ ਕਾਂਗਰਸ ਨਾਲ ਕਦੇ ਨਹੀਂ ਜਾ ਸਕਦੇ ਕਹਿੰਦੇ, ਕਿਉਂਕਿ ਉਹਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ, ਸਿੱਖ ਕਤਲੇਆਮ ਕੀਤਾ, ਸਿੱਖੀ ਦਾ ਘਾਣ ਕੀਤਾ, ਤੇ ਉਸੇ ਪੱਖ ਤੋਂ ਜੇਕਰ ਦੇਖਣਾ ਹੋਵੇ ਤਾਂ ਕੌਮ ਸਰਬੱਤ ਦੇ ਭਲੇ ਦੀ ਗੱਲ ਕਰਦੀ ਆ, ਦੂਜੇ ਦੀ ਲੜਾਈ ਨੂੰ ਵੀ ਆਪਣੀ ਲੜਾਈ ਸਮਝਦੀ ਆ।
ਹੂੰ ਹੂੰ ਹੂੰ
ਤੇ ਅੱਜ ਜਦੋਂ ਘੱਟ ਗਿਣਤੀਆਂ ਦੇ ਹਵਾਲੇ ਨਾਲ ਕੁਝ ਨੁਮਾਇੰਦੇ ਕਹਿੰਦੇ ਕਿ ਬੀਜੇਪੀ ਤਾਂ ਇਹ ਕੰਮ ਕਰਦੀ ਆ, ਫਿਰ ਘੱਟ ਗਿਣਤੀ 'ਚ ਸਿੱਖ ਭਾਈਚਾਰਾ ਆਪ ਤਾਂ ਆਉਂਦਾ ਹੀ ਹੁੰਦਾ, ਹੋਰ ਘੱਟ ਗਿਣਤੀਆਂ ਦੀ ਲੜਾਈ ਲੜਨ ਲਈ ਵੀ ਮੰਨਿਆ ਜਾਂਦਾ ਨਾ।
ਹੂੰ ਹੂੰ ਹੂੰ।
ਤੇ ਉਸ ਮੌਕੇ ਤੁਹਾਡਾ ਉਹਦੇ ਨਾਲ ਜਾਣਾ ਬਹੁਤ ਸ਼ੰਕੇ ਸ਼ੋਭੇ ਪੈਦਾ ਕਰਦਾ।
ਹਾਂਜੀ ਬਿਲਕੁਲ। ਨਾਲੇ ਇੱਕ ਗੱਲ ਇਹ ਵੀ ਹੈ ਨਾ ਕਿ ਇੱਕ ਪਾਸੇ ਤੁਸੀਂ ਕਹਿੰਦੇ ਹੋ ਕਿ ਸਾਡੇ ਨਾਲ ਆਹ ਧਿਰ ਧੱਕਾ ਕਰ ਰਹੀ ਹੈ ਬੰਦੀ ਸਿੰਘਾਂ ਦੇ ਮਾਮਲੇ ਤੇ ਹੋਰ ਸਿੱਖ ਮਾਮਲਿਆਂ ਦੇ ਉੱਤੇ, ਉਹ ਸਾਨੂੰ ਨਿਆਂ ਨਹੀਂ ਦਿੰਦੇ, ਸਾਨੂੰ ਮਿਲਣ ਦਾ ਟਾਈਮ ਨਹੀਂ ਦਿੰਦੇ ਸਾਡੇ ਐਸਜੀਪੀਸੀ ਦੇ ਪ੍ਰਧਾਨ ਸਾਹਿਬ ਨੂੰ। ਦੂਜੇ ਪਾਸੇ ਤੁਸੀਂ ਕਹਿੰਦੇ ਹੋ ਕਿ ਅਸੀਂ ਇਹਨਾਂ ਦੀ ਹਮਾਇਤ ਕਰਾਂਗੇ, ਫਿਰ ਜਾਂ ਤਾਂ ਤੁਸੀਂ ਆਪ ਅਣਜਾਣ ਹੋ, ਉਹਨਾਂ ਚੀਜ਼ਾਂ ਤੋਂ ਭੁੱਲ ਜਾਂਦੇ ਹੋ, ਜਾਂ ਫਿਰ ਲੋਕਾਂ ਨੂੰ ਬੁੱਧੂ ਸਮਝਦੇ ਹੋ ਤੁਸੀਂ। ਮਾਇਨੇ ਤਾਂ ਇਹਦੇ ਦੋ ਹੀ ਨੇ।